ਚੱਲ ਅੰਦਰ।
ਨਹੀਂ।
ਚੱਲ ਅੰਦਰ।
ਨਹੀਂ, ਮੈਂ ਨਹੀਂ।
ਕਿੱਥੇ ਜਾਣਾ ਵਾ?
ਜਾ ਕੇ ਆਉਣੇ ਆ।
ਕਿੱਥੇ?
ਜਾ ਕੇ ਆਉਣੇ ਆ।
ਉਹ ਕਿੱਥੇ ਜਾ ਕੇ ਆਉਣੇ ਤੁਸੀਂ?
ਮਿਸਤਰੀ।
ਮਿਸਤਰੀ ਕੋਲ?
ਅੱਡੇ ਤੇ।
ਅੱਡੇ ਤੇ। ਚੱਲ ਚੰਗਾ, ਬਾਏ। ਦਰਅਸਲ ਥਾਰ ਦੀ ਹੋ ਗਈ ਬੈਟਰੀ ਡਾਊਨ। ਕੱਲ੍ਹ ਵੀਰੇ ਨੂੰ ਘਰੇ ਸੱਦ ਕੇ ਆਪਾਂ ਗੱਡੀ ਸਟਾਰਟ ਕਰਾ ਲਈ ਸੀਗੀ। ਸਾਨੂੰ ਐਂ ਸੀ ਵੀ ਚੱਲ ਹੁਣ ਤਾਂ ਇਹਨੇ ਸਟਾਰਟ ਹੁੰਦੀ ਰਹਿਣਾ ਵਾ, ਕਿਉਂਕਿ ਗੱਡੀ 15-20 ਦਿਨ ਖੜ੍ਹੀ ਰਹੀ ਸੀ, ਵੀ ਤਾਂ ਬੈਟਰੀ ਡਾਊਨ ਹੋਈ ਹੋਊ। ਪਰ ਕੱਲ੍ਹ ਜਦੋਂ ਅਸੀਂ ਗੱਡੀ ਸਟਾਰਟ ਕਰਾ ਲਈ, ਮੁੜ ਕੇ ਅੱਡੇ ਤੇ ਗੇੜਾ ਗੂੜਾ ਦੇ ਕੇ ਆਂਦਾ, ਘਰੇ ਆ ਕੇ ਗੱਡੀ ਧੋਤੀ, ਉਦੋਂ ਬਾਅਦ ਚ ਫੇਰ ਸਟਾਰਟ ਨਾ ਹੋਈ। ਅੱਜ ਹੁਣ ਆਪਾਂ ਦੂਜਾ ਸਟੈਪ ਕਰਨ ਲੱਗੇ ਆਂ। ਅੱਜ ਹੁਣ ਬਾਈ ਬੈਟਰੀ ਖੋਲ੍ਹ ਕੇ ਲੈ ਗਿਆ, ਹੁਣ ਅੱਜ ਚਾਰਜ ਕਰਕੇ ਦੇਖੂਗਾ। ਜੇ ਚਾਰਜ ਹੋ ਗਈ ਫੇਰ ਤਾਂ ਚੱਲੀ ਜਾਊ, ਨਹੀਂ ਫਿਰ ਬੈਟਰੀ ਨਵੀਂ ਧਰਨੀ ਪੈਣੀ ਆ। Welcome back to channel, guys. I hope everyone is doing great. ਅੱਜ ਕੱਲ੍ਹ ਖਰਚਾ ਬਹੁਤ ਹੋ ਰਿਹਾ। ਉਹ ਗੱਲ ਹੋ ਰਹੀ ਆ ਕਿ ਆਮਦਨੀ ਅਠੰਨੀ, ਖਰਚਾ ਰੁਪਈਆ। ਡੈਡੀ ਦਾ ਫੋਨ ਆਇਆ ਹੁਣੇ, ਕਹਿੰਦਾ ਛੱਡ ਗਈ ਸਰੀਰ, ਸਵੇਰੇ ਸਵੇਰੇ ਖਰਚਾ ਹੋ ਗਿਆ, ਹੁਣ ਨਵੀਂ ਬੈਟਰੀ ਲਿਆ ਕੇ ਧਰਨੀ ਪੈਣੀ ਆ। ਇਹ ਬੈਟਰੀ ਨੇ ਤਾਂ 3, 3.5 ਸਾਲ ਲਾਇਆ। ਜਿਹੜੀ ਆਪਣੀ ਸਕੋਰਪੀਓ 'ਚ ਬੈਟਰੀ ਸੀ ਨਾ, ਉਹਨੇ 7 ਸਾਲ ਲਾਏ ਸੀਗੇ। ਚਲੋ कोई बात नहीं, बड़े बड़े शहरों में छोटी छोटी बातें होती रहती हैं। ਅੱਜ ਮੌਸਮ ਪੂਰਾ ਘੈਂਟ ਹੋ ਰਿਹਾ। ਵੈਸੇ ਤਾਂ ਅੱਜ ਕੱਲ੍ਹ ਰੋਜ਼ ਹੀ ਇੱਕ ਵਾਰੀ ਤਾਂ ਇਦਾਂ ਦਾ ਮੌਸਮ ਹੁੰਦਾ ਹੀ ਹੁੰਦਾ। ਜੇ ਮੀਂਹ ਆ ਜਾਵੇ ਨਾ, ਤਾਂ ਅੱਜ ਪਕੌੜੇ ਬਣਾਵਾਂਗੇ। ਮਤਲਬ ਬਣਾਊ ਤਾਂ ਪਵਨ, ਆਪਾਂ ਖਾਵਾਂਗੇ। ਵੱਡੀ ਐ, ਉਧਰ ਨਟ ਆ ਗਏ। ਪਹਿਲਾਂ ਪਰਲਾ ਪਾਸਾ ਧਰ, ਜੇ ਧਰ ਹੋਏ। ਆ ਗਈ ਵੈਸੇ।
ਮੈਂ ਨਹੀਂ ਆਉਣਾ ਤੁਹਾਡੇ ਕੋਲ ਮੰਮਾ। ਬੰਦ ਕਰੋ।
ਬੈਟਰੀ ਬੜੀ ਔਖੀ ਫਿੱਟ ਹੋਈ ਹੈ, ਕਿਉਂਕਿ ਬੈਟਰੀ ਦਾ ਥੋੜ੍ਹਾ ਜਿਹਾ ਸਾਈਜ਼ ਉਦੋਂ ਵੱਡਾ ਵਾ। ਬੈਟਰੀ ਉਹੀ ਕੰਪਨੀ ਦੀ ਆ, ਨੰਬਰ ਵੀ ਉਹੀ ਆ, ਪਰ ਸਾਈਜ਼ ਥੋੜ੍ਹਾ ਜਿਹਾ ਵੱਡਾ ਰਿਹਾ, ਮਤਲਬ ਇੱਧਰ ਨੂੰ ਬੈਟਰੀ ਥੋੜ੍ਹੀ ਜਿਹੀ ਵੱਡੀ ਸੀਗੀ। ਆਹ ਪਲੇਟ ਜਿਹੀ ਔਖੀ ਵਿੱਚ ਆਈ ਹੈ। ਚਲੋ, so far everything is so good. ਸਵਾਹ ਗੁੱਡ। ਸਵੇਰੇ ਸਵੇਰੇ 4500 ਰੁਪਈਆ ਲੱਗ ਗਿਆ। ਅੱਜ ਸਵੇਰੇ ਉੱਠ ਕੇ ਪਹਿਲਾ ਪਲਾਨ ਤਾਂ ਇਹੀ ਸੀਗਾ ਕਿ ਉੱਠ ਕੇ ਦਾੜ੍ਹੀ ਵਾਲ ਕਟਾ ਕੇ ਆਊਂਗਾ, ਪਰ ਅੱਜ ਸੰਗਰਾਂਦ ਆ, ਤਾਂ ਕਰਕੇ ਮੈਂ ਉਹ ਪਲਾਨ ਪੋਸਟਪੋਨ ਕਰਤਾ। ਪਰ ਸਾਡੇ ਘਰੇ ਅੱਜ ਇੱਕ ਹੋਰ ਪਲਾਨ ਬਣਿਆ ਵਾ, ਮੰਮੀ ਦਾ ਇੰਡੀਆ ਆਉਣ ਦਾ ਪਲਾਨ ਬਣਦਾ ਵਾ। ਹੁਣ ਪਹਿਲਾਂ ਜਾ ਕੇ ਆਪਾਂ ਟਿਕਟ ਦੇਖ ਕੇ ਆਈਏ ਵੀ ਅੱਜ ਕੱਲ੍ਹ ਅਮਰੀਕਾ ਤੋਂ ਇੰਡੀਆ ਦੀ ਟਿਕਟ ਕਿੰਨੇ ਕੁ ਦੀ ਆ direct. Mummy always prefer direct flight. YouTube ਤੇ ਆਪਾਂ ਇੱਕ ਹੋਰ ਚੈਨਲ ਬਣਾਇਆ ਵਾ, ਜਿਹਦਾ ਨਾਂ ਹੈਗਾ Pinder Pawan ਐਂਡ ਰਣਸ਼ੇਰ। ਕੱਲ੍ਹ ਮੈਂ ਉਹਦੇ ਉੱਪਰ ਵਲੌਗ ਪਾਇਆ ਸੀਗਾ ਤੇ ਮੈਨੂੰ ਕਾਫੀ ਮੈਸੇਜ ਆਏ ਕਿ ਇਹ ਚੈਨਲ ਤੁਹਾਡਾ ਹੈ ਜਾਂ ਫੇਕ ਆ। ਉਹ ਚੈਨਲ ਆਪਣਾ ਹੀ ਆ। ਉਹ ਆਪਾਂ ਚੈਨਲ ਬਣਾਇਆ ਕਿਉਂ ਆ? ਆਪਾਂ ਉਹ ਚੈਨਲ ਕਿਉਂ ਬਣਾਇਆ ਵਾ? ਕੱਲ੍ਹ ਨੂੰ ਉਹ ਚੈਨਲ ਦੇ ਉੱਪਰ ਹੀ ਵੀਡੀਓ ਆਊਗੀ। ਕੁਛ ਇੰਟਰਸਟਿੰਗ ਆ, ਮਤਲਬ ਕੁਛ ਅਸੀਂ ਕਰਨਾ ਚਾਹੁੰਦੇ ਆ, ਜਿਹਦੇ ਲਈ ਆਏਂ ਸੀ ਵੀ ਚੈਨਲ ਦੋ ਚਾਹੀਦੇ ਸੀਗੇ।
ਸੋ ਉਹ ਕੱਲ੍ਹ ਨੂੰ ਆਪਾਂ ਉਹ ਚੈਨਲ ਦੀ ਵੀਡੀਓ ਪਾਵਾਂਗੇ, ਠੀਕ ਹੈ ਜੀ। ਫਿਲਹਾਲ ਲਈ ਟਿਕਟ ਪਤਾ ਕਰਕੇ ਆਈਏ, ਆਓ ਚੱਲੀਏ। ਕੱਲ੍ਹ ਆਪਾਂ ਦੋਨੀ ਗੱਡੀਆਂ ਧੋ ਕੇ ਪੂਰੀਆਂ ਚਮਕਾਤੀਆਂ ਸੀਗੀਆਂ। ਜੀ ਤਾਂ ਕਰਦਾ ਨਹੀਂ ਇਹਨੂੰ ਬਾਹਰ ਲੈ ਕੇ ਜਾਣ ਨੂੰ, ਕਿਉਂਕਿ ਬਾਹਰ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਵਾਲਾ ਵਾ। ਹੁਣ ਤਾਂ ਵੈਸੇ ਬੱਦਲ ਜੇ ਘਟ ਗਏ, ਕਿਤੇ ਕਿਤੇ ਹੀ ਆ, ਪਰ ਚੱਲ ਕੋਈ ਨਾ, ਹੁਣ ਜੇ ਧੋਤੀ ਇਹਦਾ ਮਤਲਬ ਇਹ ਥੋੜ੍ਹਾ ਕਿ ਚਲਾਉਣੀ ਵੀ ਨਹੀਂ। ਚਲੋ ਬਈ। ਅੰਦਰੋਂ ਸਾਫ਼ ਕਰਨੀ ਆ ਗੱਡੀ ਕੱਲ੍ਹ ਰਹਿ ਗਈ, ਕਿਉਂ ਜਦੋਂ ਮੈਂ ਕੱਲ੍ਹ ਉਹ ਗੱਡੀ ਧੋਣ ਲੱਗਾ, ਪਹਿਲਾਂ ਮੈਂ ਥਾਰ ਧੋਣ ਲੱਗਿਆ ਹੋਇਆ ਸੀਗਾ, ਰਣਸ਼ੇਰ ਨੇ ਪਹਿਲਾਂ ਹੀ ਆਹ ਗੱਡੀ ਪੂਰੀ ਗਿੱਲੀ ਕਰਤੀ ਸੀ, ਫਿਰ ਮੈਂ ਇਹ ਬਾਹਰੋਂ ਹੀ ਧੋਣ ਲੱਗ ਗਿਆ। ਉਹ ਪਹਿਲਾਂ ਅੰਦਰੋਂ ਸਾਫ਼ ਕੀਤੀ ਸੀਗੀ, ਜਦੋਂ ਇਹ ਬਾਹਰੋਂ ਬੂਰੋਂ ਧੋ ਲਈ, ਸੁਕਾ ਲਈ, ਜਾਨੂੰ ਸਰੀਰ ਥਕਾਵਟ ਮੰਨ ਗਿਆ, ਉਸ ਤੋਂ ਬਾਅਦ ਫਿਰ ਮੈਂ ਅੰਦਰ ਹੀ ਕਰ ਦੇਣਾ। ਚੱਲ ਕੱਲ੍ਹ ਨੂੰ ਆਪਾਂ ਸਫਾਈ ਕਰਾਂਗੇ ਅੰਦਰੋਂ। ਅੱਜ ਪਰ ਹਲ ਦੇਖਦੇ ਹਾਂ, ਜੇ ਟਾਈਮ ਲੱਗਿਆ ਤਾਂ ਕਰਾਂਗੇ, ਜੇ ਨਾ ਲੱਗਿਆ ਫਿਰ ਕੱਲ੍ਹ ਨੂੰ ਸਹੀ, ਨਹੀਂ ਇਹ ਆਪਾਂ ਸਰਵਿਸ ਸਟੇਸ਼ਨ ਤੇ ਜਾ ਕੇ ਵੈਕਿਊਮ ਕਰਾ ਲਿਆਵਾਂਗੇ। ਹੁਣ ਅਜੀਬ ਜਿਹਾ ਲੱਗ ਰਿਹਾ, ਗੱਡੀ ਬਾਹਰੋਂ ਪੂਰੀ ਸਾਫ਼ ਆ, ਅੰਦਰੋਂ ਗੰਦੀ ਆ।
ਅੱਜ ਇਹ ਵੀ ਕਰਾਂਗੇ ਅੰਦਰੋਂ ਸਾਫ਼।
ਇਹ ਤਾਂ ਪਵਨ ਨੇ ਆਪ ਹੀ ਕਰ ਦੇਣੀ ਆ।
ਆਹੋ, ਕੱਲ ਪਵਨ ਨੇ ਨਹੀਂ ਕੀਤੀ, ਥਾਰ ਤਾਂ ਕਰਤੀ ਸੀ ਪਵਨ ਨੇ, ਬਸ ਇਹੀ ਰਹਿ ਗਈ ਸੀ। ਮੈਂ ਨਾ ਹੁਣੀ ਸਨੈਪਚੈਟ ਤੇ ਇੱਕ ਦੋ ਜਾਣੇ ਦੇ ਸਟੋਰੀਆਂ ਦੇਖੀਆਂ ਸੀਗੀਆਂ ਵੀ ਲੁਧਿਆਣੇ ਸਾਈਡ ਮੀਂਹ ਪੈ ਰਿਹਾ। ਮੈਂ ਪਿੰਦਰ ਨੂੰ ਕਿਹਾ, ਮੈਂ ਕਿਹਾ ਲੁਧਿਆਣੇ ਸਾਈਡ ਤਾਂ ਮੀਂਹ ਪੈ ਰਿਹਾ, ਕਹਿੰਦੇ ਗੱਡੀ ਮੋੜ ਲਈਏ ਘਰ ਨੂੰ।
ਹੋਰ ਕੱਲ ਸਾਰੀ ਦਿਹਾੜੀ ਲੱਗ ਗਈ।
ਕਿਉਂ? ਕੱਲ ਬੱਸ ਹੋ ਗਈ, ਢੂਈਆਂ ਦੁਖਣ ਲੱਗ ਗਈ। ਇਹ ਇੱਥੋਂ ਪਤਾ ਲੱਗਦਾ ਬੰਦੇ ਦੀ ਆਪਦੀ ਮਿਹਨਤ ਕੀਤੀ ਦਾ। ਕਿਉਂ ਜੀ?
ਅੱਜ ਤਾਂ ਜੋਧਾ ਹੀ ਚੌੜਾ ਬਾਜ਼ਾਰ ਬਣਿਆ ਫਿਰਦਾ, ਇੰਨੀ ਟ੍ਰੈਫਿਕ।
ਸਹੀ ਗੱਲ ਆ।
ਪਿੰਡ ਵਿੱਚ ਵੀ ਟ੍ਰੈਫਿਕ ਸੀਗੀ।
ਇੱਧਰ ਕੋਈ ਲੰਗਰ ਲੱਗਿਆ ਹੋਇਆ ਵਾ।
ਕਿੱਥੇ ਕੀ ਦਿੰਦੇ ਆ?
ਆ ਦੇ ਲੱਡੂ।
ਕੇਲਿਆਂ ਵਾਲੇ ਚਿਪਸ ਹੈ?
ਨਹੀਂ, ਲੱਡੂ ਨੇ।
ਅੱਛਾ, ਲੱਡੂ ਨੇ।
ਤੁਹਾਨੂੰ ਕੇਲੇ ਵਾਲੇ ਚਿਪਸ ਕਿੱਧਰੋਂ ਦਿਖ ਗਏ?
ਉਹ ਮੈਂ ਨਾ ਇੱਕ YouTube ਤੇ ਵੀਡੀਓ ਦੇਖ ਰਿਹਾ ਸੀਗਾ, ਉਹਦੇ ਵਿੱਚ ਆਏ ਸੀਗਾ ਬੰਦਾ ਰੇਲ 'ਚ ਉਤਰਦਾ ਵਾ ਤੇ ਰੇਲ 'ਚ ਉਤਰਦਾ ਵਾ, ਉੱਥੇ ਆਏ ਕੇਲੇ ਵਾਲੇ ਚਿਪਸ ਆਏ ਜੇ ਪੈਕਟਾਂ 'ਚ ਸੀਗੇ।
ਹਾਂਜੀ। ਅੱਛਾ, ਉਹੀ ਦਿਮਾਗ 'ਚ ਰਹਿ ਗਿਆ ਹੈ।
ਹਾਂ
ਤੁਸੀਂ ਕਦੇ ਟਰਾਈ ਕੀਤੇ ਆ ਕੇਲੇ ਵਾਲੇ ਚਿਪਸ?
ਕੀ? ਹਾਂ, ਸਾਬੇ ਤੇ ਹੁੰਦੇ ਤੇ ਹੈਗੇ।
ਠੀਕ ਆ, ਮੈਂ ਨਹੀਂ ਨਾ ਕਦੇ ਕੀਤੇ ਹੈਗੇ। ਸਾਡੇ ਪਿੰਡ ਇੰਨੀ ਕੁ ਹਵਾ ਚੱਲਦੀ ਆ, ਆ ਬੋਰਡ ਹੁਣੀ ਸਾਡੇ ਅੱਖਾਂ ਮੂਹਰੇ ਟਿਕਿਆ ਵਾ। ਹੁਣ ਤਾਂ ਸਾਡੇ ਬਿਲਕੁਲ ਨੇੜੇ ਆਉਣ ਵਾਲਾ ਜੂਡੀਓ, ਉਧਰ ਮੈਕਡੀ, ਬਸ ਫਿਰ ਆਪਾਂ ਨੂੰ ਮੌਜਾਂ ਲੱਗਣ ਵਾਲੀਆਂ ਨੇ।
ਤੈਨੂੰ ਮੈਂ ਹੋਰ ਦੱਸਾਂ, ਇਹਦੀ ਆਪਣੇ ਘਰ ਤੱਕ ਡਿਲੀਵਰੀ ਵੀ ਜਾਇਆ ਕਰੂ।
ਕੀ ਜੀ? ਓ ਵਾਹ, ਹੁਣ ਤਾਂ ਫਿਰ ਨਜ਼ਾਰਾ ਆ ਗਿਆ। ਅੱਗੇ ਰੋਜ਼ ਹੰਗਰੀ ਪੁਆਇੰਟ ਤੇ ਆਰਡਰ ਹੁੰਦਾ ਸੀ, ਫਿਰ ਆਪਾਂ ਮੈਕਡੀ ਨੂੰ ਕਰਿਆ ਕਰਾਂਗੇ।
ਹਾਂ, ਰੋਜ਼ ਮਾ ਚੱਪਲ ਲਾ ਲੈਣੀ ਰੋਜ਼ ਦਾ। ਹਾਂ
ਰੋਜ਼ ਤਾਂ ਜ਼ੁਬਾਨ ਸੇ ਨਿਕਲ ਗਿਆ, ਹਫਤੇ ਹਫਤੇ ਬਾਅਦ।
ਹਾਂ, ਜਦੋਂ ਕੋਈ ਘਰੇ ਪ੍ਰਾਹੁਣਾ ਪ੍ਰਾਹੁਣਾ ਆ ਜਾਵੇ।
ਨਹੀਂ, ਕਈ ਵਾਰੀ ਰੋਟੀ ਰੋਟੀ ਨਹੀਂ ਬਣਦੀ, ਚੱਲ ਬੰਦੇ ਨੂੰ ਭੁੱਖ ਲੱਗੀ ਹੁੰਦੀ ਆ, ਬੰਦਾ ਮਕਾ ਤਾਂ ਲੈਂਦਾ ਵਾ।
ਜਿੱਦਣੇ ਜੀਤ ਨਹੀਂ ਸੀ ਆਇਆ ਹੋਇਆ ਤੇ ਮੈਂ ਦੁਪਹਿਰੇ ਜੇ ਪੀਜ਼ਾ ਮੰਗਾ ਲਿਆ ਤੇ ਡੈਡੀ ਕੁਦਰਤੀ ਬਾਹਰ ਖੜੇ ਸੀਗੇ।
ਹੂੰ।
ਡੈਡੀ ਕਹਿੰਦਾ ਕਿੰਨੇ ਦਾ ਵਾ? ਮੈਂ ਕਿਹਾ ਜੀ 600 ਦਾ। ਡੈਡੀ ਨੇ ਤਾਂ ਬਸ ਗਾਲ ਨਹੀਂ ਕੱਢੀ ਵੀ ਜੀਤ ਆਇਆ ਹੋਇਆ।
ਨਹੀਂ ਤਾਂ ਤੁਹਾਨੂੰ ਪੀਜ਼ਾ ਖਾਣ ਦਾ ਸਵਾਦ ਉੱਥੇ ਹੀ ਆ ਜਾਣਾ ਸੀ।
ਆਬਵੀਅਸ ਆ, ਉਹ ਕੁਦਰਤੀ ਮੈਂ ਵੀ ਇਹ ਪੂਰਾ ਵੱਡੇ ਵਾਲਾ ਮੰਗਾ ਲਿਆ।
ਹਾਂ, ਪਤਾ ਕੀ ਆ, ਉਦਣ ਸਾਡੇ ਨਾਲ ਵੀ ਕੀ ਹੋਇਆ, ਅਸੀਂ ਹਲੇ ਨੂਨ ਵਾਲੀਆਂ ਸੇਮੀਆਂ ਬਣਾ ਕੇ ਖਾ ਕੇ ਹੀ ਹਟੇ ਸੀ, ਇਹਨਾਂ ਨੇ ਕੱਲਿਆਂ ਨੇ ਖਾਧਾ ਸੀ, ਡੈਡੀ ਨੂੰ ਤਾਂ ਵੀ ਦੁੱਖ ਲੱਗਿਆ ਹੋਊਗਾ ਵੀ ਅਸੀਂ ਨੂਨ ਵਾਲੀਆਂ ਸੇਮੀਆਂ ਨੂੰ ਟੱਕਰਾਂ ਮਾਰਦੇ ਆ, ਪੀਜ਼ਾ ਮੰਗਾਉਂਦੇ ਆ।
ਓਏ ਉਹ ਨਹੀਂ, ਉਹ ਮੈਨੂੰ ਵੀ ਥੋੜਾ ਜਿਹਾ ਨਾ, ਮੇਰੇ ਤੋਂ ਵੀ ਉਹ ਆਰਡਰ ਵੱਡਾ ਹੋ ਗਿਆ, ਮਤਲਬ ਪੀਜ਼ਾ ਮੈਂ ਜੀ ਨਹੀਂ ਸੀਗੇ, ਮੈਂ ਕਰਤਾ ਜਿਹੜਾ ਸਭ ਤੋਂ ਉਹਨਾਂ ਦਾ ਲਾਰਜ ਹੁੰਦਾ, ਵੈਜ ਸੁਪਰੀਮ ਟਾਈਪ ਜਿਹੜਾ ਹੁੰਦਾ, ਤੇ ਉਹ 600 ਬਿੱਲ। ਮੈਂ ਕਿਹਾ ਮੈਂ ਵੀ ਆਪ ਸੋਚਿਆ 600 ਤਾਂ ਅਸੀਂ ਯਾਰ 2 ਘੰਟੇ ਬਹਿ ਖਾਂਦੇ ਆ।
ਚਲੋ ਇੰਨੇ ਕੁ ਤਾਂ ਛਿੱਤਰ ਫਿਰ ਪੈਂਦੇ ਹੀ ਰਹਿੰਦੇ ਆ ਹਨਾ ਵੀ।
ਮੇਰੀ ਤਾਂ ਯਾਰ ਕਿਸਮਤ ਮਾੜੀ ਆ।
ਕੱਲ ਡੈਡੀ ਕਹਿੰਦੇ ਉੱਠ ਗਏ, ਹੁਣ ਮੈਨੂੰ ਮਗਰ ਫੋਨ ਕਰੀ ਜਾਂਦਾ ਵਾ, ਆਈ ਕਰੀ ਜਾਂਦਾ, ਮੇਰਾ ਇੰਨਾ ਹਾਸਾ ਨਿਕਲੇ ਬਹੁਤ, ਪਿੰਦਰ ਦਾ ਮੂੰਹ ਉਤਰ ਗਿਆ।
ਕੱਲ ਮੈਂ ਉੱਠਿਆ ਥੋੜਾ ਜਿਹਾ ਘਰੇ ਲੇਟ, ਡੈਡੀ ਮੋਟਰ ਤੇ ਸੀਗੇ। ਮੈਂ ਡੈਡੀ ਆਹ ਗੱਡੀ ਸਟਾਰਟ ਨਹੀਂ ਹੋਈ, ਉਹ ਬੈਟਰੀ ਵਾਲੇ ਨੂੰ ਫੋਨ ਕਰ ਦਿਓ। ਕਹਿੰਦਾ ਡੈਡੀ ਕੋਲ ਨੰਬਰ ਆ ਉਹਦਾ, ਭਾਈ ਹੁਣ ਮੇਰੇ ਕੋਲ ਨਹੀਂ ਹੈਗਾ। ਹੁਣ ਸ਼ੁਰੂ ਤੋਂ ਹੀ ਉਵੇਂ ਚੱਲੀ ਜਾਂਦੀ ਹੈ ਰੀਤ। ਇੱਕ ਤਾਂ ਉੱਠਿਆ ਲੇਟ, ਉੱਤੋਂ ਮੈਨੂੰ ਕੰਮ ਕਹੀ ਜਾਂਦਾ। ਮੈਂ ਕਿਹਾ ਯਾਰ ਨੰਬਰ ਹੀ ਭਰਾਵਾ ਹੁਣ ਤੇਰੇ ਕੋਲ ਆ, ਦੱਸ ਯਾਰ ਆੜੀ ਤੇਰਾ ਉਹ।
ਪਿੰਦਰ ਉਦੋਂ ਬਾਅਦ ਅੱਧਾ ਘੰਟਾ ਮੂੰਹ ਢਿੱਲਾ ਜਿਹਾ ਕਰਕੇ ਬੈਠੇ। ਮੈਂ ਕਿਹਾ ਚੱਲ ਕੋਈ ਨੀ, ਨਿੱਘ ਪੈਂਦੀ ਹੀ ਰਹਿੰਦੀ ਹੁੰਦੀ ਨਾ ਉੱਠ ਚ।
ਅਰੇ ਯਾਰ ਮੇਰੇ ਤਾਂ ਮੈਂ ਹਨਾ ਜੇ 2 ਦਿਨ ਵਿਹਲਾ ਬਹਿ ਜਾਣਾ ਘਰੇ, ਸਾਰੇ ਟੱਬਰ ਦੇ ਨਾ ਮੱਖੀਆਂ ਕੀੜੀਆਂ ਲੜਨ ਲੱਗ ਜਾਂਦੀਆਂ ਨੇ।
ਚਲੋ ਨਹੀਂ
ਆ ਪਵਨ ਵੀ ਇਹ ਵਿੱਚ ਹੀ ਆ। ਮੈਂ ਦੋ
ਸਭ ਦਾ ਚਿੱਤ ਕਾਊ ਮਾਊ ਕਰਨ ਲੱਗ ਜਾਂਦਾ ਵੀ ਬੈਠਾ ਕਿਉਂ ਆ, ਕੰਮ ਕਿਉਂ ਨਹੀਂ ਕਰਦਾ ਹੈਗਾ।
ਹਾਂ ਉਹ ਦੋ ਖੜਕਾ ਹੀ ਬੜਾ ਹੁੰਦਾ ਬਾਈ। ਅਮਰੀਕਾ ਤੋਂ ਇੰਡੀਆ ਤੱਕ ਆਉਣ ਦੀ ਜਹਾਜ਼ ਦੀ ਟਿਕਟ ਦਾ ਕੁਝ ਨਹੀਂ ਪਤਾ ਲੱਗਦਾ। ਜਦੋਂ ਡੈਡੀ ਨੇ ਆਉਣਾ ਸੀਗਾ ਉਦੋਂ ਇੱਕ ਸਟਾਪ ਵਾਲੀ ਟਿਕਟ ਵੀ ਬਹੁਤ ਮਹਿੰਗੀ ਸੀ। ਹੁਣ ਮੰਮੀ ਨੇ ਆਉਣਾ ਵਾ, ਹੁਣ ਡਾਇਰੈਕਟ ਫਲਾਈਟ ਦਾ ਰੇਟ ਵੀ ਠੀਕ ਆ, ਮਤਲਬ ਆਪਾਂ ਨੂੰ ਫਾਇਦਾ ਹੋ ਜੂ। ਟਿਕਟ ਆਪਾਂ ਹਰਮਨ ਨਾਲ ਡਿਸਕਸ ਕਰਕੇ ਲਵਾਂਗੇ ਵੀ ਕਿਹੜੀ ਲੈਣੀ ਆ। ਹੁਣ ਪਹਿਲਾਂ ਆਪਾਂ ਸੌਦੇ ਲੈ ਲਈਏ ਮਾੜੇ ਜਿਹੇ। ਅਸਲ 'ਚ ਸੌਦੇ ਲੈਣ ਦੀ ਆਪਾਂ ਨੂੰ ਉਦਾਂ ਕੋਈ ਲੋੜ ਹੈ ਨਹੀਂਗੀ, ਆਪਾਂ ਅੱਜ ਪਕੌੜੇ ਬਣਵਾਉਣੇ ਆ ਨਾ ਤਾਂ ਆਏ ਆ।
ਹਾਂਜੀ।
ਆਲੂ ਦਾ ਰੇਟ ਇੱਥੇ 20 ਰੁਪਏ ਕਿਲੋ ਆ। ਆਲੂ ਦਾ ਰੇਟ ਸਾਡੇ ਏਰੀਏ 'ਚ ਗੱਟੂ ਦਾ 450 500 ਰੁਪਏ ਹੋਣਾ ਵਾ, ਤੇ ਇੱਥੇ ਆਲੂ 20 ਰੁਪਏ ਕਿਲੋ ਆ, ਮਤਲਬ ਗੱਟੂ ਦਾ ਰੇਟ 1000 ਰੁਪਿਆ ਬਣ ਰਿਹਾ। ਨਾਲੇ ਆਲੂ ਇਹ ਡਾਇਮੰਡ ਨਾਲੋਂ ਵੀ ਥੱਲੇ ਵਾਲਾ ਵਾ, ਕਿਉਂਕਿ ਡਾਇਮੰਡ ਦੇ ਆਲੂ ਦਾ ਸਾਈਜ਼ ਵੱਡਾ ਹੁੰਦਾ ਵਾ। ਤੇ ਬਾਕੀ ਇੱਥੇ ਹੀ ਜੱਟ ਮਰਦੇ ਆ ਯਾਰ। ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਮੁੱਲ ਨਹੀਂ ਮਿਲਦਾ, ਉਹਨੂੰ ਟੱਕਰਾਂ ਵੀ ਬਹੁਤ ਨੇ। ਪਹਿਲਾਂ ਆਲੂ ਬੀਜਦੇ ਆ, ਫਿਰ ਉਹਨਾਂ ਨੂੰ ਸਾਂਭਦੇ ਆ, ਫਿਰ ਪੱਟਦੇ ਆ, ਫਿਰ ਟਰਾਲੀ 'ਚ ਲੱਦ ਕੇ ਸਟੋਰ ਲੈ ਕੇ ਜਾਂਦੇ ਆ, ਫਿਰ ਸਟੋਰ 'ਚ ਜਾ ਕੇ ਕਿਰਾਇਆ ਦਿੰਦੇ ਆ, ਤੇ ਉਹ ਬੰਦੇ ਨੂੰ ਉਹ ਮੁੱਲ ਮਿਲਦਾ ਨਹੀਂ। ਤੇ ਇਹ ਚੀਜ਼ਾਂ ਦਾ ਯਾਰ ਹੱਲ ਕੱਢਣਾ ਪੈਣਾ ਵਾ। ਇਹ ਚੀਜ਼ ਤੇ ਵੀ ਕੰਮ ਕਰਨਾ ਸ਼ੁਰੂ ਕਰੀਏ ਕਿ ਆਪਾਂ ਆਪਣੀਆਂ ਚੀਜ਼ਾਂ ਆਪ ਵੇਚੀਏ, ਆਪਾਂ ਨੂੰ ਆਪ ਦਾ ਕੰਮ ਆਪ ਕਰਨਾ ਪੈਣਾ ਵਾ। ਕਿਉਂ ਆਪਾਂ ਵਿੱਚ ਵਪਾਰੀ ਆਉਣ ਦਿੰਦੇ ਆ? ਸਿੱਧੀ ਚੀਜ਼ ਡਾਇਰੈਕਟ ਵੇਚਣੀ ਪੈਣੀ ਆ ਆਪਾਂ ਨੂੰ, ਨਹੀਂ ਤਾਂ ਵਪਾਰੀ ਸਾਰੀ ਉਮਰ ਪੈਸਾ ਕਮਾਈ ਜਾਣਗੇ। ਉਹ ਇੰਨਾ ਟਾਈਮ
ਦੋ ਵਾਰੀ ਲਾਈਟ ਭੱਜੀ ਉਹਨਾਂ ਦੀ ਤੇ ਅੱਧਾ ਘੰਟਾ ਉਹਨਾਂ ਦਾ ਸਿਸਟਮ ਬੰਦ ਰਿਹਾ।
ਚੱਲ।
ਹਲੇ ਸ਼ੁਕਰ ਆਨਲਾਈਨ ਪੇਮੈਂਟ ਹੋ ਗਈ।
20 ਰੁਪਏ ਕਿਲੋ।
ਮੈਨੂੰ ਲੱਗਦੀ ਇਹ ਵੀ ਨਹੀਂ ਸੀ।
ਮੇਰੀ ਆਈਸਕ੍ਰੀਮ।
ਸਾਡੇ ਜਿਹੜੀ ਦਲਾਨ ਆ, ਉਹਦੀਆਂ ਸਾਰੀਆਂ ਕੰਧਾਂ ਤੇ ਆ ਦੇਖੋ ਕਿਵੇਂ ਛੋਟਾ ਛੋਟਾ ਇਹ ਸਾਰਾ ਮੱਛਰ ਬੈਠਾ ਵਾ, ਉੱਪਰ ਛੱਤ ਤੇ ਵੀ ਸਾਰੇ ਪਾਸੇ। ਇਹਨੇ ਹੁਣ ਇੱਥੇ ਸਾਨੂੰ ਬਹਿਣ ਨਹੀਂ ਦੇਣਾ, ਸਾਨੂੰ ਇਹਨੇ ਦੰਦੀਆਂ ਵੱਢ ਵੱਢ ਖਾ ਜਾਣਾ। ਇੰਨਾ ਮੱਛਰ ਮੈਂ ਤਾਂ ਪਹਿਲੀ ਵਾਰੀ ਦੇਖਿਆ ਵਾ। ਲਓ ਬਈ, ਪਕੌੜਿਆਂ ਦਾ ਸਮਾਨ ਤਾਂ ਲੈ ਆਂਦਾ, ਹੁਣ ਕੱਟ ਕਟਾਈਆ ਸ਼ੁਰੂ ਕਰੀਏ। ਚਲੋ ਜੀ, ਤੁਸੀਂ ਆਲੂ ਛਿੱਲੋ, ਮੈਂ ਜਨੂੰ ਪਿਆਜ਼ ਕੱਟਦੀ ਆ।
You are not a perfect blogger.
Why?
ਲਾ ਕੇ ਤਿੰਨ ਪਾਸੇ ਪੱਖੇ।
ਦੋ। ਯਾਰ, ਗਰਮੀ ਬਹੁਤ ਆ।
ਅੱਜ ਤਾਂ ਮੌਸਮ ਐਂ ਬਦਲ ਰਿਹਾ ਜਿਵੇਂ ਗਿਰਗਿਟ ਆਪਦਾ ਰੰਗ ਬਦਲਦੀ ਹੁੰਦੀ ਆ। ਕਦੇ ਤਾਂ ਬੱਦਲ ਆ ਜਾਂਦੇ ਆ, ਫਿਰ ਧੁੱਪ ਆ ਜਾਂਦੀ ਆ, ਫਿਰ ਹਵਾ ਆ ਜਾਂਦੀ ਆ, ਫਿਰ ਧੁੱਪ ਆ ਜਾਂਦੀ ਆ। ਅਸੀਂ ਸਵੇਰ ਦਿਆਂ ਨੇ 10 ਵਾਰੀ ਪਲਾਨ ਕਰ ਲਿਆ, ਅੱਜ ਪਕੌੜੇ ਬਣਾਉਣੇ ਆ, ਬੱਦਲ ਆ ਗਿਆ ਵੀ ਹੁਣ ਤਾਂ ਮੀਂਹ ਆ ਜਾਊ, ਫਿਰ ਧੁੱਪ ਆ ਜਾਂਦੀ ਆ। ਫਿਰ ਅਸੀਂ ਕਹਿੰਦੇ ਰਹਿਣ ਛੱਡ ਖੜਾ ਯਾਰ, ਕੀ ਕਰਨੇ ਆ, ਵੀ ਗਰਮੀ ਤਾਂ ਪਈ ਆ। ਫਿਰ ਬੱਦਲ ਆ ਜਾਂਦੇ ਆ, ਫਿਰ ਜੀ ਕਰਿਆ ਆਉਂਦਾ। ਹੁਣ ਅਸੀਂ ਪਕੌੜੇ ਬਣਾਉਣ ਤਾਂ ਲੱਗ ਗਏ, ਮੈਨੂੰ ਲੱਗਦਾ ਜਦੋਂ ਨੂੰ ਅਸੀਂ ਪਕੌੜੇ ਬਣਾਵਾਂਗੇ, ਜਦ ਨੂੰ ਫਿਰ ਧੁੱਪ ਆ ਜਾਣੀ ਆ।
ਬੰਦਿਆਂ ਨੂੰ ਨਾ ਇੱਕ ਮੌਜ ਆ, ਬੁੜੀਆਂ ਨੂੰ ਲਾ ਕੇ ਕੰਮ, ਆਪ ਟੌਰ ਨਾਲ ਪੱਖਾ ਔਨ ਕਰਨਾ, ਨਾਲ ਕਰਨਾ ਏਸੀ ਔਨ, ਜਾ ਕੇ ਪੈ ਜਾਣਾ ਵਾ। ਚਲੋ ਵੀ ਹੁਣ ਆਪਾਂ ਪਿਆਜ਼ ਕੱਟ ਲਏ, 4 ਤੋਂ 5 ਮੈਂ ਪਿਆਜ਼ ਲਏ ਨੇ ਤੇ 5 ਆਲੂ ਲਏ ਨੇ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਟੁਕੜਿਆਂ 'ਚ ਕੱਟ ਲਈਏ। ਲੰਬੇ ਲੰਬੇ ਹੀ ਪਿਆਜ਼ ਕੱਟੇ ਨੇ ਤੇ ਥੋੜੇ ਜਿਹੇ ਲੰਬੇ ਲੰਬੇ ਹੀ ਆਲੂ ਕੱਟਾਂਗੇ। ਆਲੂ ਕੱਟਾਂਗੇ ਲੰਬੇ, ਬਟ ਕੱਟਾਂਗੇ ਬਰੀਕ ਬਰੀਕ। ਆਲੂ ਤੇ ਪਿਆਜ਼ ਮੈਂ ਬਰੀਕ ਬਰੀਕ ਕੱਟ ਲਏ, ਮਤਲਬ ਨਾ ਬਾਹਲੇ ਬਰੀਕ ਕੱਟੇ ਆ, ਨਾ ਬਾਹਲੇ ਮੋਟੇ ਕੱਟੇ ਆ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਨੂਣ ਮਿਰਚ ਤੇ ਉਹ ਬ੍ਰੈਡ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸਾਰੇ ਬੇਸਿਕ ਮਸਾਲੇ, ਜਿਵੇਂ ਨੂਣ, ਹਲਦੀ, ਲਾਲ ਮਿਰਚ ਤੇ 4 ਤੋਂ 5 ਸਲਾਈਸ ਪਾਵਾਂਗੇ ਆਪਾਂ ਬ੍ਰੈਡ ਦੀਆਂ। ਇਹਦੇ ਨਾਲ ਨਾ ਪਕੌੜੇ ਕਰੰਚੀ ਜਿਹੇ ਬਣਦੇ ਹੁੰਦੇ ਆ। ਜਿਵੇਂ ਆਪਾਂ ਬ੍ਰੈਡ ਕ੍ਰਮ ਯੂਜ਼ ਕਰਦੇ ਆ, ਉਹਦੀ ਜਗ੍ਹਾ ਆਪਾਂ ਬ੍ਰੈਡ ਸਲਾਈਸਿਸ ਹੀ ਯੂਜ਼ ਕਰ ਲੈਣੀਆਂ ਨੇ। ਨਾਲੇ ਉਦੋਂ ਬਾਅਦ ਇਕੱਲਾ ਬੇਸਣ ਲਾ ਕੇ ਪਿੰਦਰ ਉਹਨਾਂ ਨੂੰ ਉਹ ਬ੍ਰੈਡ ਬਣਾ ਦਾਂਗੇ। ਪਿੰਦਰ ਨੂੰ ਉਹ ਬਹੁਤ ਪਸੰਦ ਨੇ ਬ੍ਰੈਡ। ਉੱਤੇ ਪਾ ਲੈਣਾ ਆਪਾਂ ਬੇਸਣ। ਬੇਸਣ ਆਪਾਂ ਇਹ ਬਾਹਲਾ ਜਿਹੜਾ ਮਿਕਸਚਰ ਆਪਾਂ ਤਿਆਰ ਕਰਨਾ ਹੈ, ਆਪਾਂ ਬਾਹਲਾ ਪਤਲਾ ਜਿਹਾ ਨਹੀਂ ਰੱਖਣਾ ਹੈਗਾ, ਠੀਕ ਜਿਹਾ ਹੀ ਰੱਖਾਂਗੇ ਵੀ ਆਪਾਂ ਨੂੰ ਪਕੌੜੇ ਚੱਕ ਚੱਕ ਪਾਉਣੇ ਕੜਾਹੀ ਦੇ ਵਿੱਚ ਸੌਖੇ ਹੋਣ।
ਪਕੌੜਿਆਂ ਵਾਲਾ ਮਟੀਰੀਅਲ ਤਾਂ ਆਪਣਾ ਸਾਰਾ ਰੈਡੀ ਹੋ ਗਿਆ ਤੇ ਇੱਧਰ ਆਪਾਂ ਹੁਣ ਸਰੋਂ ਦਾ ਤੇਲ ਰੱਖਤਾ ਕੜਾਹੀ 'ਚ ਪਾ ਕੇ ਗਰਮ ਹੋਣ ਲਈ। ਚਲੋ ਵੀ ਹੁਣ 5-10 ਮਿੰਟ ਵੇਟ ਕਰਦੇ ਆ, ਫਿਰ ਕੱਢਦੇ ਆ ਆਪਾਂ ਤੱਤੇ ਤੱਤੇ ਪਕੌੜੇ ਤੇ ਨਾਲ ਚਾੜਦੇ ਆ ਚਾਹ। ਕਲਰ ਬੜਾ ਸੋਹਣਾ ਆ ਰਿਹਾ, ਗੋਲਡਨ ਗੋਲਡਨ।
ਲਾਈਟ ਦਾ ਇਹ ਅੱਜ ਟਾਈਮ ਤਾਂ ਹੈ ਨਹੀਂ ਸੀ, ਪਰ ਲਾਈਟ ਆ ਗਈ। ਤੇ ਹੁਣ ਆਪਾਂ ਦੇਖੀਏ ਪਾਣੀ ਧਾਣੀ ਕਿੱਧਰ ਨੂੰ ਕਿੰਨਾ ਕਾ। ਹੁਣ ਤਾਂ ਵੈਸੇ ਸਾਰੇ ਪਾਸੇ ਖੁੱਲਾ ਹੀ ਪਾਣੀ ਪੈਂਦਾ ਰਹਿੰਦਾ ਹੁੰਦਾ। ਇੱਥੇ ਵੀ ਆਪਣਾ ਪੈਪ ਲਾਇਆ ਹੋਇਆ ਤੇ ਗਾਹਾਂ ਵੀ ਆਪਣੇ ਪੈਪ ਲਾਇਆ ਹੋਇਆ ਸਾਰੇ ਕਿਤੇ। ਆਹ ਕਿਆਰੇ 'ਚ ਆਪਾਂ ਸਭ ਤੋਂ ਲੇਟ ਝੋਨਾ ਲਾਇਆ ਸੀ, ਮਤਲਬ ਇਹ ਪਨੀਰੀ ਵਾਲਾ ਸੀਗਾ। ਆਹ ਦੇਖੋ, ਇੱਥੇ ਗਾਹਾਂ ਵੀ ਆਪਾਂ ਪੈਪ ਲਾਏ ਹੋਏ ਆ। ਹਰ ਕਿਆਰੇ ਨੂੰ ਦੋ ਪੈਪ ਲਾਏ ਹੁੰਦੇ ਆ। ਜੇ ਕਿਆਰੇ 'ਚ ਪਾਣੀ ਵਧੀਆ ਹੋਵੇ ਤਾਂ ਇੱਕ ਪੈਪ ਬੰਦ ਕਰ ਦਈਦਾ, ਫਿਰ ਉਹ ਪਾਣੀ ਗਾਹਾਂ ਵੱਧ ਜਾਣ ਲੱਗ ਜਾਂਦਾ। ਵਿੱਚ ਵਿੱਚ ਡਾਲ ਬਹੁਤ ਮਰ ਗਏ, ਜਿਵੇਂ ਹੁਣ ਉਹ ਏਰੀਆ 'ਚ ਡਾਲ ਹੈ ਨਹੀਂ। ਹੁਣ ਜਿਵੇਂ ਆਪਾਂ ਨੂੰ ਉਹ ਥੱਲਲੇ ਕਿਆਰੇ 'ਚ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਤਾਂ ਇੱਥੇ ਆਪਣਾ ਨੱਕਾ ਵਾ, ਉੱਥੇ ਵੀ ਆਪਣੀ ਪੁਲੀ ਬਣਾਈ ਹੋਈ ਹੈ। ਹੁਣ ਇੱਥੇ ਇੱਕ ਬਾਲਟੀ ਫਸਾਈ ਹੋਈ ਆ, ਜੇ ਆਪਾਂ ਉਧਰ ਪਿੱਛੇ ਪਾਣੀ ਲੈ ਕੇ ਜਾਣਾ, ਇੱਥੋਂ ਬਾਲਟੀ ਕੱਢਣੀ ਆ, ਉਹ ਬਾਲਟੀ ਇੱਥੇ ਫਸਾ ਦੇਣੀ ਆ।
ਜਦ ਨੂੰ ਇੱਧਰ ਪਕੌੜੇ ਬਣਦੇ ਆ, ਆਪਾਂ ਇੱਧਰ ਬ੍ਰੈਡ ਬਣਾਉਣ ਦੀ ਤਿਆਰੀ ਕਰ ਲਈਏ, ਮਤਲਬ ਘੋਲ ਤਿਆਰ ਕਰ ਲਈਏ ਬ੍ਰੈਡਾਂ ਦੇ, ਜਿਹੜਾ ਉੱਤੇ ਬੇਸਣ ਦਾ ਘੋਲ ਲਾਉਣਾ ਵਾ। ਚੱਲ ਮੇਰੇ ਭਾਈ।
ਮਤਲਬ ਆ ਆਪਣਾ ਥੱਲਲੇ ਘੇਰਿਆਂ 'ਚ ਐਂ ਸਰ ਜਾਂਦਾ ਆ ਪੂਲੀ 'ਚ ਬਾਲਟੀ ਬਦਲਣ ਵਾਲੀ। ਇਨ ਸ਼ਾਰਟ, ਜੇ ਕਹੀ ਹੱਥ 'ਚ ਨਾ ਵੀ ਹੋਵੇ ਤਾਂ ਵੀ ਹੱਲ ਹੈਗੇ ਆ।
ਰਣਸ਼ੇਰ ਵੀ ਨੀਨੀ ਕਰਕੇ ਉੱਠ ਖੜਿਆ, ਕਹਿੰਦਾ ਮੰਮਾ ਤੂੰ ਹਟ ਜਾ, ਪਕੌੜੇ ਮੈਂ ਬਣਾਊਗਾ। ਸ਼ੇਰਾ ਪਾਊਗਾ ਪਕੌੜੇ?
ਹਾਂ।
ਹੱਥ ਮੱਚ ਜੂ। ਆ ਦੇ ਲਾ, ਗਮ ਗਮ ਤੇਲ ਆ। ਤੂੰ ਪੁੱਤ ਖਾ ਹੀ ਲਈ, ਉਹੀ ਬਹੁਤ ਆ।
ਆ ਮੋਟਰ ਤੇ ਆਪਾਂ ਸਾਰੀ 26 ਲਾਈ ਹੋਈ ਆ ਤੇ ਇਹ ਆਪਾਂ 22-23 ਦਿਨ ਦੀ ਪਨੀਰੀ ਕੀਤੀ ਸੀਗੀ, ਉਦੋਂ ਬਾਅਦ 'ਚ ਝੋਨਾ ਲਾਤਾ ਸੀ ਤੇ ਅੱਜ ਇਹ 22-24 ਦਿਨਾਂ ਦਾ ਹੋ ਗਿਆ। ਇਸ ਵਾਰੀ ਆਪਾਂ ਇਹਦਾ ਪੂਰਾ ਤਜਰਬਾ ਕੱਢ ਲਾਂਗੇ। ਇੱਕ ਗਲਤੀ ਜ਼ਰੂਰ ਹੋਈ ਆ ਥੋੜੀ ਜਿਹੀ ਸਾਤੋਂ, ਅਸੀਂ ਥੋੜੀ ਜਿਹੀ ਅਗੇਤੀ ਲਾਤੀ, ਪਰ ਚੱਲ ਕੋਈ ਨਾ, ਗਾਹਾਂ ਵਾਲੀ ਵਾਰ ਥੋੜੀ ਜਿਹੀ ਪਛੇਤੀ ਲਾ ਕੇ ਦੇਖ ਲਾਂਗੇ, ਫਿਰ ਆਪਾਂ ਕੰਪੈਰੀਜ਼ਨ ਕਰ ਸਕਾਂਗੇ ਵੀ ਕਿਹਦਾ ਝਾੜ ਕਿੰਨਾ ਵਾ। ਬਾਕੀ ਇਹ ਸਾਰਾ ਕੁਝ ਤਾਂ ਮੌਸਮ ਤੇ ਡਿਪੈਂਡ ਹੁੰਦਾ ਵਾ, ਕਈ ਵਾਰੀ ਮੌਸਮ ਵੀ ਅੱਗੇ ਪਿੱਛੇ ਹੋ ਜਾਂਦਾ। ਚਲੋ ਦੇਖਦੇ ਹਾਂ, ਇਸ ਵਾਰੀ ਤਜਰਬਾ ਪੂਰਾ ਨਿਕਲ ਜੂ ਵੀ 26 ਦਾ ਕਿੰਨਾ। ਮੈਨੂੰ ਨਾ ਆਹ ਬ੍ਰੈਡ ਬਹੁਤ ਸਵਾਦ ਲੱਗਦੇ ਆ, ਬੇਸਣ ਲਾ ਕੇ ਨਜ਼ਾਰਾ ਲਿਆ ਦਿੰਦੇ ਆ।
ਤਾਂ ਹੀ ਤਾਂ ਬਣਾਇਆ।
ਬਾਈ, ਹੁਣੇ ਹੁਣੇ ਇੱਕ ਬਾਹਲੀ ਹਾਸੇ ਵਾਲੀ ਗੱਲ ਹੋਈ। ਮੈਨੂੰ ਰਣਸ਼ੇਰ ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਮੋਟਰ ਤੋਂ ਆਇਆ। ਕਹਿੰਦਾ ਮੈਂ ਵੀ ਨਾਲ ਜਾਣਾ ਸੀਗਾ। ਮੈਂ ਕਿਹਾ ਮੈਂ ਤਾਂ ਇਕੱਲਾ ਹੀ ਜਾ ਆਇਆ। ਕਹਿੰਦਾ ਮੈਂ ਵੀ ਇਕੱਲਾ ਹੀ ਜਾਊਂ, ਹਨਾ। ਇੱਥੇ ਖੜਾ ਸੀਗਾ, ਆਏਂ ਇੱਧਰ ਨੂੰ ਤੁਰਨ ਲੱਗਿਆ। ਮੈਂ ਕਿਹਾ ਮੋਟਰ ਆਪਣੀ ਉੱਧਰ ਆ, ਉੱਧਰ ਜਾ। ਕਹਿੰਦਾ ਮੋਟਰਸਾਈਕਲ ਤੇ ਜਾਊਂ, ਮੋਟਰਸਾਈਕਲ ਲੈਣ ਚੱਲੇ ਆ। ਡੈਡੀ ਨੇ 3-4 ਦਿਨ ਪਹਿਲਾਂ ਕਿਹਾ ਸੀਗਾ ਵੀ ਪਕੌੜੇ ਪਕੂੜੇ ਬਣਾ ਲਓ, ਤਾਂ ਅੱਜ ਬਣਾਇਆ ਡੈਡੀ। ਮੈਂ ਕਿਹਾ ਫਿਰ ਤੁਸੀਂ ਕਹੋਗੇ ਹੁਣ ਮੇਰੀ ਘਰ ਵਾਲੀ ਇੱਥੇ ਹੈ ਨਹੀਂ, ਮੇਰੇ ਤਾਂ ਕੋਈ ਡਿਮਾਂਡ ਹੀ ਨਹੀਂ ਪੂਰੀ ਹੁੰਦੀ।
ਚਲੋ ਵੀ, it's time to end this vlog right now, right here. ਤੇ ਬਾਕੀ ਜੇ ਵਲੌਗ ਵਧੀਆ ਲੱਗਿਆ ਹੋਇਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਯਾਰ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਵੀਡੀਓ ਤੇ ਲਾਈਕ ਤੇ ਕਮੈਂਟ ਆਉਂਦੇ ਆ, ਫੇਰ ਹੀ YouTube ਗਾਹਾਂ ਦੀ ਗਾਹਾਂ ਵੀਡੀਓ ਨੂੰ ਰਿਕਮੈਂਡ ਕਰਦਾ, ਫੇਰ ਹੀ ਹੌਸਲਾ ਵੱਧਦਾ ਕਿ ਹੋਰ ਵੀਡੀਓ ਪਾਈਏ, ਹੋਰ ਵੀਡੀਓ ਪਾਈਏ, ਹੋਰ ਵੀਡੀਓ ਪਾਈਏ।